ਤੁਸੀਂ ਆਪਦੇ ਪਾਸਪੋਰਟ ਨੂੰ ਕਿੰਨਾ ਕੁ ਸੰਭਾਲ ਕੇ ਰੱਖਦੇ ਆ, ਇਹ ਤੁਸੀਂ ਆਪ ਜਾਣਦੇ ਆ। ਤੁਸੀਂ ਅਟੈਚੀ ਦੇ ਵਿੱਚ ਬੰਦ ਕਰਕੇ ਰੱਖਿਆ, ਤੁਸੀਂ ਲੋਕਰ ਦੇ ਵਿੱਚ ਰੱਖਿਆ, ਤੁਸੀਂ ਸੰਦੂਕ 'ਚ ਰੱਖਿਆ, ਤੁਸੀਂ ਪੇਟੀ 'ਚ ਰੱਖਿਆ, ਤੁਸੀਂ ਬੈੱਡ ਦੇ ਬਾਕਸ 'ਚ ਰੱਖਿਆ ਜਾਂ ਕਿਤੇ ਹੋਰ ਰੱਖਿਆ, ਇਹ ਤੁਸੀਂ ਹੀ ਜਾਣਦੇ ਤੇ ਤੁਸੀਂ ਹੀ ਜਾਣਦੇ ਹੋਵੋ। ਇਹ ਸਮੇਂ ਦੀ ਬਹੁਤ ਵੱਡੀ ਲੋੜ ਆ। ਤੁਸੀਂ ਆਪਦਾ ਪਾਸਪੋਰਟ ਜੇ ਕਿਸੇ ਨੂੰ ਫੜਾ ਦਿੰਦੇ ਆ, ਕਿਸੇ ਏਜੰਟ ਨੂੰ ਫੜਾ ਦਿੰਦੇ ਆ, ਕਿਸੇ ਦੋਸਤ ਨੂੰ ਫੜਾ ਦਿੰਦੇ ਆ, ਕਿਸੇ ਰਿਸ਼ਤੇਦਾਰ ਨੂੰ ਫੜਾ ਦਿੰਦੇ ਆ, ਤੇ ਪਤਾ ਨਹੀਂ ਹੁੰਦਾ ਕੱਲ੍ਹ ਨੂੰ ਬੰਦੇ ਦਾ ਤੁਹਾਡੇ ਪਾਸਪੋਰਟ ਦੀ ਕੋਈ ਦੁਰਵਰਤੋਂ ਕਰ ਜੇ, ਜਿਵੇਂ ਕਿ ਸੁੱਚਾ ਸਿੰਘ ਛੋਟੇਪੁਰ ਬਾਰੇ ਖਬਰ ਆਈ ਆ। ਉੱਥੋਂ ਲੱਗਦਾ ਜੀ ਕਿ ਤੁਹਾਨੂੰ, ਮੈਨੂੰ, ਸਭ ਨੂੰ ਆਪੋ ਆਪਣਾ ਪਾਸਪੋਰਟ ਬਚਾ ਕੇ ਸਾਂਭ ਕੇ ਰੱਖਣਾ ਚਾਹੀਦਾ। ਛੋਟੇਪੁਰ ਹੋਰਾਂ ਦੀ ਪੋਤੀ ਦਾ ਵਿਆਹ ਸੈਨ ਫਰਾਂਸਿਸਕੋ ਦੇ ਵਿੱਚ, ਅਮਰੀਕਾ ਦੇ ਵਿੱਚ। ਦਿੱਲੀ ਦੇ ਇੰਦਰਾ ਗਾਂਧੀ ਅੰਤਰਰਾਸ਼ਟਰੀ ਹਵਾਈ ਅੱਡੇ ਦੇ ਉੱਤੇ ਪਹੁੰਚ ਗਏ ਆ। ਜਦੋਂ ਇਮੀਗ੍ਰੇਸ਼ਨ ਦੇ ਅਧਿਕਾਰੀਆਂ ਦੇ ਕੋਲੇ ਗਏ ਆ, ਉਹਨਾਂ ਨੇ ਪਾਸਪੋਰਟ ਰੱਖ ਲਿਆ। ਉਹ ਕਹਿੰਦੇ ਜੀ ਤੁਸੀਂ ਜਹਾਜ਼ ਨੂੰ ਹੱਥ ਨਹੀਂ ਪਾ ਸਕਦੇ, ਜਹਾਜ਼ ਦੇ ਵਿੱਚ ਸਵਾਰੀ ਨਹੀਂ ਕਰ ਸਕਦੇ, ਤੁਸੀਂ ਮੁੜ ਜਾਓ ਇੱਥੋਂ। ਛੋਟੇਪੁਰ ਹੋਰਾਂ ਨੇ ਗੱਲ ਕਹੀ ਕਿ ਕਾਰਨ ਕੀ ਆ, ਵਜ੍ਹਾ ਕੀ ਆ, ਮੇਰੇ ਉੱਤੇ ਨਾ ਕੋਈ ਕੇਸ ਚੱਲਦਾ ਇਸ ਵੇਲੇ, ਨਾ ਮੇਰਾ ਕੋਈ ਗਲਤ ਅਨਸਰਾਂ ਦੇ ਵਿੱਚ ਨਾ, ਉਹ ਕਿਹੜੇ ਕਾਰਨ ਆ ਜਿਹਦੇ ਕਰਕੇ ਮੈਂ ਜਾ ਨਹੀਂ ਸਕਦਾ? ਉਹ ਕਹਿੰਦੇ ਵੀ ਤੁਸੀਂ ਜਾ ਨਹੀਂ ਸਕਦੇ, ਬੀਤੇ ਵੇਲੇ ਦੇ ਵਿੱਚ ਤੁਹਾਡੇ ਪਾਸਪੋਰਟ ਦੀ ਦੁਰਵਰਤੋਂ ਹੋਈ ਹੈ। ਛੋਟੇਪੁਰ ਹੋਰਾਂ ਨੇ ਕਿਹਾ ਜੀ ਕਿ ਮੈਂ ਕਦੋਂ ਕਿਸੇ ਨੂੰ ਦੋਸਤ ਨੂੰ ਫੜਾਇਆ ਇਹ, ਮੈਂ ਕਦੋਂ ਦੁਰਵਰਤੋਂ ਕੀਤੀ ਆ, ਮੈਨੂੰ ਇਹਦੇ ਬਾਰੇ ਜਾਣਕਾਰੀ ਦਿਓ। ਛੋਟੇਪੁਰ ਹੋਰਾਂ ਦੇ ਕਹਿਣ ਦੇ ਮੁਤਾਬਕ ਅਧਿਕਾਰੀਆਂ ਨੇ ਇਹ ਤਾਂ ਨਹੀਂ ਦੱਸਿਆ ਵੀ ਕਦੋਂ ਤੇ ਕਿਹਨੇ ਦੁਰਵਰਤੋਂ ਕੀਤੀ ਆ। ਉਹ ਕਹਿੰਦੇ ਵੀ 12-15 ਦਿਨ ਦੇ ਵਿੱਚ ਦਿੱਲੀ ਤੋਂ ਜਲੰਧਰ ਦੇ ਪਾਸਪੋਰਟ ਦਫ਼ਤਰ ਦੇ ਵਿੱਚ ਅਸੀਂ ਤੁਹਾਡਾ ਪਾਸਪੋਰਟ ਭੇਜ ਦਿਆਂਗੇ, ਉੱਥੋਂ ਤੁਸੀਂ ਲੈ ਲਿਓ ਤੇ ਨਾਲੇ ਤੁਹਾਨੂੰ ਸ਼ਾਇਦ ਸਾਰੀ ਗੱਲ ਦਾ ਪਤਾ ਲੱਗ ਜਾਊਗਾ। ਪਰ ਜਿਹੜੇ ਬੰਦੇ ਨੇ, ਜਿਹੜੇ ਦਾਦੇ ਨੇ ਆਪਣੀ ਪੋਤੀ ਦੇ ਵਿਆਹ ਦੇ ਵਿੱਚ ਜਾਣਾ ਹੋਵੇ, ਜਿਹਨੂੰ ਆਸਾਂ ਹੋਣ ਕਿ ਮੈਂ ਜਾ ਕੇ ਉੱਥੇ ਪੋਤੀ ਦਾ ਵਿਆਹ ਵੇਖਣਾ, ਜਿਹਨੇ ਰਸਮਾਂ ਦੇ ਵਿੱਚ ਹਿੱਸਾ ਲੈਣਾ ਹੋਵੇ, ਉਹਦੇ ਮਨ ਦੇ ਉੱਤੇ ਕੀ ਚੱਲਦਾ ਹੋਊਗਾ, ਇਹ ਸੋਚ ਕੇ ਦੇਖੋ। ਹੁਣ ਐਵੇਂ ਰਾਜਨੀਤਿਕ ਗੱਲਾਂ ਇੱਕ ਪਾਸੇ ਆ, ਪਰ ਮੈਂ ਸਿਰਫ ਇੱਕ ਸਧਾਰਨ ਤੌਰ ਤੇ ਗੱਲ ਕਹਿਣਾ, ਤੁਸੀਂ ਵੀ ਤੇ ਅਸੀਂ ਵੀ ਸਾਰੇ, ਇਹ ਨਹੀਂ ਪਤਾ ਵੀ ਹੁਣ ਕੱਲ੍ਹ ਨੂੰ ਕੀ ਵਿੱਚੋਂ ਕਾਰਨ ਨਿਕਲ ਕੇ ਆਉਣਾ ਹੈ, ਤਾਂ ਚਲੋ ਉਦੋਂ ਦੀ ਗੱਲ ਹੋਊਗੀ। ਪਰ ਵੈਸੇ ਵੀ ਆਪਾਂ ਕਦੇ ਕਿਸੇ ਏਜੰਟ ਨੂੰ ਪਾਸਪੋਰਟ ਫੜਾ ਦਿੰਦੇ ਆ, ਕਦੇ ਜੇ ਆਪਣੇ ਕੋਲੇ ਆਧਾਰ ਕਾਰਡ ਜਾਂ ਡਰਾਈਵਿੰਗ ਲਾਇਸੈਂਸ ਹੈ ਨਹੀਂ ਤਾਂ ਆਪਾਂ ਪਛਾਣ ਪੱਤਰ ਦੇ ਤੌਰ ਦੇ ਉੱਤੇ ਹੀ ਆਪਾਂ ਪਾਸਪੋਰਟ ਨੂੰ ਵਰਤ ਲੈਂਦੇ ਆ। ਇਹ ਨਹੀਂ ਪਤਾ ਭਾਈ ਤੁਹਾਡੇ ਪਾਸਪੋਰਟ ਨੰਬਰ ਦੀ ਦੁਰਵਰਤੋਂ ਕਿਹਨੇ ਕਰਨੀ ਆ। ਇਸ ਕਰਕੇ ਇਸ ਖਬਰ ਤੋਂ ਮੈਂ ਤਾਂ ਇਹ ਗੱਲ ਸੋਚਦਾ ਜੀ ਕਿ ਤੁਹਾਨੂੰ ਬਹੁਤ ਵੱਡਾ ਸਬਕ ਲੈਣ ਦੀ ਲੋੜ ਆ ਵੀ ਤੁਹਾਡੇ ਨਾਲ ਵੀ ਮਾੜੀ ਹੋ ਸਕਦੀ ਆਉਂਦੇ ਸਮੇਂ ਦੇ ਵਿੱਚ, ਪਤਾ ਕੋਈ ਨਹੀਂਗਾ ਕਿਹੜਾ ਕੀ ਕਰ ਜੇ। ਤੇ ਛੋਟੇਪੁਰ ਸਾਹਿਬ ਆ ਜਿਹੜੇ, ਮੇਰੀ ਬੇਨਤੀ ਉਹਨਾਂ ਨੂੰ ਵੀ ਜਦੋਂ ਵੀ ਤੁਹਾਡਾ ਪਾਸਪੋਰਟ ਮਿਲ ਗਿਆ, 10 ਦਿਨ ਨੂੰ ਮਿਲੇ, ਹਫ਼ਤੇ ਨੂੰ ਮਿਲੇ, 15 ਦਿਨਾਂ ਨੂੰ ਮਿਲੇ, ਤੁਸੀਂ ਜੇਕਰ ਤੁਹਾਨੂੰ ਕਾਰਨ ਕੋਈ ਢੁਕਵਾਂ ਲੱਭ ਜਾਵੇ ਤਾਂ ਮੀਡੀਆ ਦੇ ਵਿੱਚ ਆਪ ਦੱਸਿਓ, ਤਾਂ ਜੋ ਸਾਡੇ ਵਰਗੇ ਤੇ ਆਮ ਭੈਣ ਵੀਰ ਆ ਜਿਹੜੇ ਉਹ ਵੀ ਚੌਕਸ ਹੋ ਜਾਣ ਤੇ ਉਹੋ ਜਿਹੀ ਗਲਤੀ ਨਾ ਕਰਨ ਜਾਂ ਉਹੋ ਜਿਹੇ ਅੜਿੱਕੇ ਦੇ ਵਿੱਚ ਨਾ ਆਉਣ ਜਿਹੜੇ ਕਾਰਨ ਕਰਕੇ ਤੁਹਾਨੂੰ ਰੋਕ ਲਿਆ ਗਿਆ। ਬਾਅਦ ਦੇ ਵਿੱਚ ਸਮਾਂ ਹੱਥ ਨਹੀਂ ਆਉਂਦਾ, ਖੱਜਲ ਖੁਆਰੀਆਂ ਹੱਥ ਦੇ ਵਿੱਚ ਆਉਂਦੀਆਂ। ਅਗਲੀ ਗੱਲ ਇਹ ਆ ਵੀ Trump ਦਾ ਪਾਣੀ ਲੱਥ ਗਿਆ।
ਡੋਨਲਡ Trump ਅਮਰੀਕੀ ਰਾਸ਼ਟਰਪਤੀ ਦਾ ਪਾਣੀ ਲੱਥ ਗਿਆ ਤੇ 100 ਦਿਨ ਦੀ ਸਰਕਾਰ ਉਹਦੀ ਹੋ ਗਈ ਆ, ਤੇ 100 ਦਿਨ ਦੀ ਸਰਕਾਰ ਦਾ ਪ੍ਰਭਾਵ ਕਿਹੋ ਜਿਹਾ, ਇਹਦੇ ਬਾਰੇ ਹੁਣ ਸਰਵੇ ਰਿਪੋਰਟ ਸਾਹਮਣੇ ਆਈ ਆ। ਅਮਰੀਕਾ ਦੇ 52% ਲੋਕਾਂ ਨੇ ਇਹ ਗੱਲ ਕਹੀ ਆ ਕਿ ਭਾਈ Trump ਦੀਆਂ ਤਾਨਾਸ਼ਾਹੀ ਨੀਤੀਆਂ ਅਮਰੀਕਾ ਨੂੰ ਲੈ ਬਹਿਣਗੀਆਂ। ਮਤਲਬ ਇਹ ਆ ਕਿ 100 ਦਿਨ ਪਹਿਲਾਂ, 80 ਦਿਨ ਪਹਿਲਾਂ, 60 ਦਿਨ ਪਹਿਲਾਂ ਜਿਹੜੇ ਬੰਦੇ ਦੀ ਤੂਤੀ ਬੋਲਦੀ ਸੀ ਵੀ Trump ਆਇਆ ਤਾਂ ਅਮਰੀਕਾ ਦੀ ਅਰਥ ਵਿਵਸਥਾ ਨੂੰ ਹੁਲਾਰਾ ਬਹੁਤ ਦੇਊਗਾ, ਇਹ ਫਲਾਣਿਆਂ ਨੂੰ ਭਾਜੜਾਂ ਪਾ ਕੇ ਰੱਖੂਗਾ, ਇਹ ਬੰਦਾ ਕੱਢੂ ਕੰਡੇ, ਤੇ ਭਾਈ ਅੱਜ ਅਮਰੀਕਾ ਦੇ ਲੋਕ ਉਹਦੇ ਕੋਲੋਂ ਉਕਤਾ ਗਏ ਆ। ਉਹ ਕਹਿੰਦੇ ਵੀ ਨਿੱਤ ਕੋਈ ਨਾ ਕੋਈ ਯੱਬ ਵਾਲੀ ਗੱਲ ਆ ਜਿਹੜੀ ਉਹ ਸਿਆਪਾ ਪਾਉਂਦੀ ਆ। ਇਸ ਕਰਕੇ ਕਦੇ ਟੈਰਿਫ ਦੇ ਵਿੱਚ ਵਾਧਾ ਕਰਤਾ ਮਹਿੰਗਾਈ ਨੇ ਤੇ ਨੌਕਰੀਆਂ ਖੁੱਸਣ ਨੇ। ਉਹ ਕਹਿੰਦੇ ਵੀ ਸਾਡਾ ਜਿਉਣਾ ਦੁੱਭਰ ਕੀਤਾ ਪਿਆ, ਇਸ ਕਰਕੇ ਸਾਨੂੰ ਇਹੋ ਜਿਹੇ ਬੰਦੇ ਦੀ ਲੋੜ ਨਹੀਂ ਸੀ। ਹੁਣ ਦੇਖੋ, 4 ਸਾਲ ਦੇ ਲਈ Trump ਆ ਜਿਹੜਾ ਉਹ ਉੱਥੋਂ ਦਾ ਰਾਸ਼ਟਰਪਤੀ ਬਣਿਆ। 4 ਸਾਲਾਂ ਦੇ ਵਿੱਚ ਕੀ ਕੀ ਫੈਸਲੇ ਹੁੰਦੇ ਵਕਤ ਜਾਣਦਾ, ਰੱਬ ਜਾਣਦਾ। ਪਰ ਗੱਲ ਇਹ ਵੀ Trump ਤੋਂ ਸਬਕ ਲੈਣਾ ਚਾਹੀਦਾ ਤੇ Trump ਦੇ ਨਾਲ ਤੁਲਨਾ ਕਰਕੇ ਦੇਖੋ। ਇੱਕ ਪਾਸੇ ਅਮਰੀਕਾ ਦੇ ਲੋਕ ਆ ਜਿਨ੍ਹਾਂ ਨੇ 100 ਦਿਨ ਦੇ ਵਿੱਚ ਇਹ ਗੱਲ ਕਹਿਤੀ ਵੀ ਕੱਲੇ ਕੱਲੇ ਦਿਨ ਦੇ ਵਿੱਚ ਇਹਨੇ ਕੋਈ ਨਾ ਕੋਈ ਭਸੂੜੀ ਪਾਈ ਆ। ਦੂਜੇ ਪਾਸੇ ਸਾਡੀਆਂ ਸਰਕਾਰਾਂ ਦੇ ਵੱਲ ਵੇਖ ਲਓ, ਅਸੀਂ ਰਾਏ ਹੀ ਆਪਦੀ 4.5 ਸਾਲ ਬਾਅਦ ਬਣਾਉਂਦੇ ਆ ਤੇ ਵੋਟਾਂ ਤੋਂ 7 ਦਿਨ ਪਹਿਲਾਂ ਸਾਡੀ ਰਾਏ ਬਣੀ ਹੁੰਦੀ ਆ, ਇਹ ਬੰਦਾ ਕਮਾਲ ਕਰੂ, ਇਹ ਬੰਦਾ ਹੀਰਾ, ਇਹਨੇ ਕਮਾਲ ਕਰ ਦੇਣੀ ਆ। ਤੇ ਸਾਲ ਕੁ ਬਾਅਦ ਉਹਨੂੰ ਆਪਾਂ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੰਦੇ ਹਾਂ। ਨਾ ਅਸੀਂ ਪਹਿਲਾਂ ਸੋਚਿਆ ਹੁੰਦਾ, ਨਾ ਅਸੀਂ ਬਾਅਦ ਦੇ ਵਿੱਚ ਸੋਚਿਆ ਹੁੰਦਾ। ਅਮਰੀਕਾ ਦੇ ਲੋਕਾਂ ਨੇ, 52% ਲੋਕਾਂ ਨੇ ਸਰਵੇ ਦੇ ਵਿੱਚ ਆਪਦੀ ਰਾਏ 100 ਦਿਨ ਦੇ ਵਿੱਚ ਵਿੱਚ ਪੇਸ਼ ਕਰਤੀ ਆ ਵੀ ਭਾਈ ਆ ਇਉਂ ਨਹੀਂ, ਆ ਗੱਲ ਇਉਂ ਆ। ਤੇ ਹੁਣ ਤੁਸੀਂ ਇਹ ਵੀ ਦੇਖ ਲਓ ਵੀ Trump ਹੋਰੀ ਟਰਾਲਾ ਚਲਾਉਣ ਵਾਲਿਆਂ ਦੇ ਬਾਰੇ ਵੀ ਨਵੇਂ ਨਿਯਮ ਬਣਾ ਰਹੇ ਆ। ਕਹਿੰਦੇ ਵੀ ਜਿਹੜੇ ਲੋਕ ਟਰਾਲਾ ਚਲਾਉਂਦੇ ਆ, ਜਿਹੜੇ ਟਰੱਕਿੰਗ ਦੇ ਨਾਲ ਜੁੜੇ ਹੋਏ ਲੋਕ ਆ, ਇਹ ਦੇਸ਼ ਦੀ ਅਰਥ ਵਿਵਸਥਾ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਉਂਦੇ, ਪਰ ਇਹਨਾਂ ਨੂੰ ਅੰਗਰੇਜ਼ੀ ਦੇ ਵਿੱਚ ਨਿਪੁੰਨ ਹੋਣਾ ਪਊਗਾ। ਕਹਿੰਦੇ ਵੀ ਜਦੋਂ ਤੁਸੀਂ ਬੈਰੀਅਰ ਪਾਸ ਕਰਦੇ ਆ, ਜਦੋਂ ਤੁਸੀਂ ਬਾਰਡਰ ਪਾਰ ਕਰਦੇ ਆ, ਜਦੋਂ ਤੁਸੀਂ ਲੋਡ ਲੈ ਕੇ ਜਾਂਦੇ ਆ, ਰਾਹ ਦੇ ਵਿੱਚ ਕਿਤੇ ਲੋੜ ਪੈਂਦੀ ਆ, ਤਾਂ ਲੈਂਗੁਏਜ ਬੈਰੀਅਰ ਨਾ ਹੋਵੇ, ਤੁਹਾਡੀ ਬੋਲਚਾਲ ਦੇ ਵਿੱਚ ਕੋਈ ਦਿੱਕਤ ਨਾ ਆਵੇ, ਤੁਹਾਨੂੰ ਗੱਲ ਸਮਝਣ ਤੇ ਸਮਝਾਉਣ 'ਚ ਦਿੱਕਤ ਨਾ ਆਵੇ। ਇਸ ਕਰਕੇ ਅੰਗਰੇਜ਼ੀ ਬਹੁਤ ਜ਼ਰੂਰੀ ਆ। ਹੁਣ ਜਿਹੜੇ ਲੋਕ 10-10, 20-20, 25-25, 50-50 ਸਾਲ ਤੋਂ ਇਸ ਬਿਜ਼ਨਸ ਨਾਲ, ਇਸ ਕਾਰੋਬਾਰ ਨਾਲ ਜੁੜੇ ਆ, ਉਹ ਬੰਦੇ ਹੈਰਾਨ ਆ। ਉਹਨਾਂ ਵਿੱਚੋਂ ਕਿਸੇ ਦੀ ਅੰਗਰੇਜ਼ੀ ਕਮਜ਼ੋਰ ਵੀ ਹੋ ਸਕਦੀ ਆ। ਵੈਸੇ ਜਦੋਂ ਆਪਾਂ ਜਿਹੜੇ ਲਾਇਸੈਂਸ ਲਿਆ, ਬਾਕੀ ਜਿਹੜੀਆਂ ਸ਼ਰਤਾਂ ਪੂਰੀਆਂ ਕੀਤੀਆਂ, ਉਹ ਅੰਗਰੇਜ਼ੀ ਦੇ ਵਿੱਚ ਹੀ ਸੀ, ਉਹ ਕਿਹੜਾ ਪੰਜਾਬੀ ਦੇ ਵਿੱਚ ਸੀ। ਪਰ ਜਦੋਂ ਸਾਰਾ ਕੁਝ ਸਹੀ ਤਰੀਕੇ ਨਾਲ ਚੱਲ ਰਿਹਾ ਤੇ ਹੁਣ Trump ਨੇ ਇਹ ਗੱਲ ਕਹਿਤੀ ਵੀ ਭਾਈ ਤੁਸੀਂ ਅੰਗਰੇਜ਼ੀ ਇਉਂ ਬੋਲੋ ਜਿਵੇਂ ਕਿ ਬਾਕੀ ਦਫ਼ਤਰਾਂ ਦੇ ਵਿੱਚ ਬੋਲੀ ਜਾਂਦੀ ਹੁੰਦੀ ਆ। ਹੁਣ ਇਸ ਗੱਲ ਤੇ ਵੀ ਵਿਰੋਧ ਹੋ ਰਿਹਾ ਵੀ ਕਿਤੇ ਇਹਦੇ ਪਿੱਛੇ ਕਾਰਨ ਇਹ ਤਾਂ ਨਹੀਂ ਵੀ ਜਿਹੜੇ ਕਿ ਉੱਥੋਂ ਦੇ ਮੂਲ ਦੇ ਨਹੀਂ ਤੇ ਉਹਨਾਂ ਨੂੰ ਪਰੇ ਕਰਨ ਦੇ ਲਈ ਇਹ ਕੁਝ ਕੀਤਾ ਜਾ ਰਿਹਾ। ਸੋ ਭਾਈ Trump ਦੀਆਂ ਨੀਤੀਆਂ ਜਿਹੜੀਆਂ ਉਹ ਉੱਥੋਂ ਦੇ ਲੋਕਾਂ ਨੂੰ ਵੀ ਹੈਰਾਨ ਕਰਦੀਆਂ। ਅਸੀਂ ਤਾਂ ਦੂਰ ਬੈਠੇ ਗੱਲ ਕਹਿ ਦਿੰਦੇ ਨੇ ਕਮਾਲ ਕਰਤੀ, ਕੋਕੇ ਜੜ ਤੇ ਫਲਾਂ ਕਰਤੇ, ਪਰ ਲੋਕ ਬਹੁਤ ਸਿਆਣੇ ਆ ਅਮਰੀਕਾ ਦੇ। ਉਹ ਸੋਚਦੇ ਵੀ ਭਾਈ ਸਾਨੂੰ ਇਸ ਫੈਸਲੇ ਨਾਲ ਆਹ ਫਰਕ ਪੈਂਦਾ, ਇਸ ਫੈਸਲੇ ਨਾਲ ਆਹ ਫਰਕ ਪੈਂਦਾ। ਤੇ ਉਹ ਹੁਣ ਇਸ ਵੇਲੇ ਬੋਰ ਵੀ ਮਹਿਸੂਸ ਕਰਦੇ ਆ ਤੇ ਪਰੇਸ਼ਾਨ ਵੀ ਮਹਿਸੂਸ ਕਰਦੇ ਆ। ਬਾਕੀ ਵੇਖਦੇ ਕੀ ਬਣਦਾ। ਪਰ ਪੰਜਾਬੀਆਂ ਨੇ ਕੈਨੇਡਾ ਦੇ ਵਿੱਚ ਜਿਹੜੇ ਕਮਾਲ ਕੀਤੀ ਚੋਣਾਂ ਦੇ ਵਿੱਚ, ਇਹ ਵੀ ਸੱਚੀ ਮੁੱਚੀ ਸਿਰਾ ਲੱਗ ਗਿਆ। ਜਿਸ ਤਰੀਕੇ ਨਾਲ ਕੈਨੇਡਾ ਦੇ ਵਿੱਚ ਪੰਜਾਬੀਆਂ ਨੇ ਕੋਕੇ ਜੜੇ ਤੇ ਜਿਸ ਤਰੀਕੇ ਦੇ ਨਾਲ ਉੱਥੇ ਨਵੀਂ ਸਰਕਾਰ ਬਣਾਉਣ ਦੇ ਵਿੱਚ ਆਪਦਾ ਜ਼ਿਕਰਯੋਗ ਯੋਗਦਾਨ ਪਾਇਆ, ਉਹਦੇ ਲਈ ਕੁੱਲ ਦੁਨੀਆ ਦੇ ਵਿੱਚ ਚਰਚਾ ਹੁੰਦੀ ਆ। Trump ਹੋਰਾਂ ਦੀਆਂ ਨੀਤੀਆਂ ਕੈਨੇਡਾ ਦੇ ਵਿੱਚ ਸਰਕਾਰ ਬਣਾ ਗਈਆਂ। ਜਦੋਂ ਟਰੂਡੋ ਸੀ, ਲੱਗਦਾ ਇਹ ਸੀ ਵੀ ਸਰਕਾਰ ਨਹੀਂ ਬਣਨੀ ਇਹ, ਪਰ ਮਾਰਕ ਕਾਰਨੀ ਲਿਆਂਦੇ ਤੇ ਉਸ ਤੋਂ ਬਾਅਦ ਹਾਲਾਤ ਕਿਵੇਂ ਬਦਲੇ ਆ। ਉਧਰ Trump ਅਵਾ ਤਵਾ ਫੈਸਲੇ ਲਈ ਗਿਆ ਤੇ ਉਹਦੇ ਨਾਲ ਕੈਨੇਡਾ ਦੇ ਵਿੱਚ ਲੋਕ ਇਕਜੁੱਟ ਹੋਈ ਗਏ, ਕਿਉਂਕਿ ਮਾਰਕ ਹੋਰਾਂ ਨੇ ਇਹ ਗੱਲ ਕਹੀ ਕਿ ਭਾਈ ਆਪਾਂ ਨੂੰ ਇੱਕ ਹੋਣਾ ਚਾਹੀਦਾ, ਸੂਬਾ ਅਸੀਂ ਵੱਖਰਾ ਬਣਨ ਨਹੀਂ ਦੇਵਾਂਗੇ, ਅਮਰੀਕਾ ਦੀਆਂ ਇਹਨਾਂ ਨੀਤੀਆਂ ਦੀ ਅਸੀਂ ਖਿਲਾਫਤ ਕਰਦੇ ਹਾਂ, ਅਸੀਂ ਉਹਨਾਂ ਦਾ ਸਮਾਨ ਵਰਤਣਾ ਬੰਦ ਕਰ ਦੇਣਾ। ਜਦੋਂ ਕੈਨੇਡਾ ਦੇ ਲੋਕਾਂ ਨੂੰ ਲੱਗਾ ਜੀ ਕਿ ਸਾਡੇ ਦੇਸ਼ ਦੇ ਉੱਤੇ ਗੱਲ ਆਈ ਆ, ਤਾਂ ਉਹਨਾਂ ਨੇ ਪਹਿਲੀ ਸਰਕਾਰ ਫਿਰ ਚੁਣ ਲਈ ਆ। ਪਰ ਅਸੀਂ ਆਮ ਤੌਰ ਦੇ ਉੱਤੇ ਕਿਵੇਂ ਚੁਣਦੇ ਵੀ ਸਾਨੂੰ 1000 ਰੁਪਈਆ ਕਦੋਂ ਮਿਲਣਾ, ਸਾਨੂੰ ਕੀ ਫਾਇਦਾ ਹੋਣਾ। ਦੇਸ਼ ਤਾਂ ਸਾਡੇ ਲਈ ਕੋਈ ਪਹਿਲ ਦੇ ਵਿੱਚ ਹੁੰਦਾ ਨਹੀਂ, ਸਾਡੇ ਲਈ ਹੁੰਦਾ ਵੀ ਸਾਡੀ ਝੋਲੀ 'ਚ ਕੀ ਪੈਣਾ। ਬਸ ਆਹ ਅੰਤਰ ਆ। ਮੈਂ ਹੈਰਾਨ ਆ ਇਸ ਗੱਲ ਦੇ ਉੱਤੇ ਵੀ ਜੇ Trump ਦਾ ਪਾਣੀ ਲੱਥਿਆ ਤਾਂ ਕੈਨੇਡਾ ਵਿੱਚ ਪਹਿਲੀ ਵਾਲੀ ਸਰਕਾਰ ਇੱਕ ਵਾਰੀ ਫੇਰ ਸਾਹਮਣੇ ਆ ਗਈ ਆ ਤੇ ਭਾਈ ਉੱਥੋਂ ਦੇ ਲੋਕਾਂ ਨੇ ਪਾਣੀ ਕਿਵੇਂ ਤਾਂਹ ਨੂੰ ਲਿਆਂਦਾ। ਤੇ ਆਸਟ੍ਰੇਲੀਆ ਦੇ ਵਿੱਚ ਵੋਟਾਂ ਕੁਝ ਕੁ ਘੰਟਿਆਂ ਬਾਅਦ ਪੈਣੀਆਂ, ਕੁਝ ਕੁ ਘੰਟਿਆਂ ਬਾਅਦ ਵੋਟਾਂ ਪੈਣੀਆਂ। ਇਹਨਾਂ ਵੋਟਾਂ ਦੇ ਬਾਰੇ ਵੀ ਨਾ ਮੈਂ ਥੋੜ੍ਹੀ ਜਿਹੀ ਤੁਲਨਾ ਕਰਕੇ ਦੱਸਣੀ ਚਾਹੁੰਦਾ ਵੀ 3 ਮਈ ਨੂੰ ਵੋਟਾਂ ਪੈਣੀਆਂ, ਉਦੋਂ ਹੀ ਨਤੀਜੇ ਆ ਜਾਣੇ ਆ। 150 ਇੱਥੋਂ ਦੀ ਫੈਡਰਲ ਸੀਟ ਹੈਗੀ ਆ ਲੋਕ ਸਭਾ ਦੀ, ਜਿਹਦੇ ਕੋਲੇ 76 ਸੀਟਾਂ ਹੋਈਆਂ ਉਹਦੀ ਸਰਕਾਰ ਬਣ ਜਾਣੀ ਆ। ਇਸ ਵੇਲੇ ਲੇਬਰ ਦੀ ਸਰਕਾਰ ਆ ਤੇ ਵੱਡੀ ਗਿਣਤੀ 'ਚ ਲੋਕ ਇਹ ਗੱਲ ਕਹਿੰਦੇ ਵੀ ਸ਼ਾਇਦ ਇਹੀ ਸਰਕਾਰ ਫੇਰ ਆ ਜੇ। ਕੁਝ ਕੁ ਲੋਕ ਲਿਬਰਲ ਦੇ ਪੱਖ ਦੇ ਵਿੱਚ ਵੀ ਆ। ਅਸੀਂ ਗਏ ਪ੍ਰੀ ਪੋਲ ਵੋਟਾਂ ਦੇ ਉੱਤੇ, ਯਾਨੀ ਕਿ 15 ਦਿਨ ਪਹਿਲਾਂ ਇੱਥੇ ਵੋਟਾਂ ਪੈਣ ਦਾ ਸਿਲਸਿਲਾ ਸ਼ੁਰੂ ਹੋ ਜਾਂਦਾ। ਇੱਥੇ ਇਉਂ ਵੀ ਨਹੀਂ ਲੱਗਦਾ ਵੀ ਭਾਈ ਸਰਪੰਚੀ ਵਾਲੀਆਂ ਚੋਣਾਂ, ਨਾ ਕੋਈ ਤਾਮਝਾਮ, ਨਾ ਕੋਈ ਰੌਲਾ, ਨਾ ਕੋਈ ਰੈਲੀ, ਨਾ ਕੋਈ ਵਾਜਾ, ਨਾ ਕੋਈ ਬੈਂਡ, ਨਾ ਕੋਈ ਧੱਕਾ, ਨਾ ਕੋਈ ਮੁੱਕੀ, ਨਾ ਕੋਈ ਮੀਡੀਆ ਦੇ ਵਿੱਚ ਖੌਰੂ ਖੱਪਾ। ਇਉਂ ਲੱਗਦਾ ਵੀ ਇਹ ਤਾਂ ਸਰਪੰਚੀ ਦੀਆਂ ਚੋਣਾਂ ਤੋਂ ਵੀ ਥੋੜ੍ਹੀ ਨਾਜ਼ੁਕ ਜਿਹੀ ਗੱਲ ਆ ਵੀ ਭਾਈ ਇਹ ਤਾਂ ਕੋਈ ਸਵਾਦ ਜਿਹੀ ਵਾਲੀ ਗੱਲ ਨਹੀਂ, ਕਿਉਂਕਿ ਆਪਾਂ ਤਾਂ ਰੌਲਾ ਗੌਲਾ ਸੁਣਨ ਗਿੱਝੇ ਆ। ਪਰ ਇੱਥੋਂ ਦੇ ਲੋਕ ਆ ਜਿਹੜੇ ਉਹ ਵੋਟਾਂ ਪਾ ਰਹੇ ਆ, ਕਿਉਂਕਿ 15 ਦਿਨਾਂ ਦੇ ਵਿੱਚ ਜਿਹਦੇ ਕੋਲੇ 3 ਤਰੀਕ ਨੂੰ ਸਮਾਂ ਨਹੀਂ ਆ, ਉਹਨੇ 15 ਦਿਨ ਦੇ ਵਿੱਚ ਪਹਿਲਾਂ ਪ੍ਰੀ ਪੋਲ ਦੇ ਮੌਕੇ ਵੋਟਾਂ ਪਾ ਲੈਣੀਆਂ। ਤੇ ਜਿਹੜਾ ਵੋਟ ਨਹੀਂ ਪਾਊਗਾ ਉਹਨੂੰ ਜੁਰਮਾਨਾ ਹੁੰਦਾ। ਮੰਨ ਲਓ ਉਦਾਹਰਨ ਦੇ ਤੌਰ ਦੇ ਉੱਤੇ ਕਿਸੇ ਦਾ ਮੂਡ ਨਾ ਹੋਵੇ ਕਿ ਮੈਂ ਨਹੀਂ ਵੋਟ ਪਾਉਣੀ, ਫਿਰ ਉਹਨੂੰ ਜੁਰਮਾਨਾ ਹੁੰਦਾ ਜਾਂ ਉਹਨੂੰ ਸਹੀ ਕਾਰਨ ਦੱਸਣਾ ਪਊਗਾ ਕਿ ਮੈਂ ਭਾਰਤ ਤੋਂ ਬਾਹਰ ਸੀ, ਮੈਂ ਉਦੋਂ ਬਿਮਾਰ ਸੀ, ਆਹ ਮੇਰਾ ਬਿਮਾਰੀ ਦਾ ਸਬੂਤ ਆ। ਸੋ ਇਸ ਤਰੀਕੇ ਦੇ ਨਾਲ ਮਤਲਬ ਇਹ ਜੀ ਕਿ ਲੋਕ ਸੋਚਦੇ ਆ। ਮੈਂ ਲੋਕਾਂ ਨੂੰ ਲੜਦੇ ਨਹੀਂ ਵੇਖਿਆ ਇੱਥੇ, ਮੈਂ ਲੋਕਾਂ ਨੂੰ ਕਿਸੇ ਦੇ ਪੈਰ ਮਿੱਧਦੇ ਨਹੀਂ ਵੇਖਿਆ ਇੱਥੇ। ਜਿਹਨੇ ਜਿਹਨੂੰ ਵੋਟ ਪਾਉਣੀ ਉਹਦੀ ਮਰਜ਼ੀ ਆ, ਤੇ ਲੋਕ ਜਾਣਦੇ ਆ ਜੀ ਕਿ ਫਲਾਣੇ ਨੂੰ ਵੋਟ ਪਾਉਣ ਦਾ ਫਾਇਦਾ ਇਉਂ ਆ ਤੇ ਫਲਾਣੇ ਨੂੰ ਐ। ਤੇ ਆਪਣੇ ਵਾਲੇ ਪਾਸੇ ਕਈ ਵਾਰੀ ਕਤਾਰ ਦੇ ਵਿੱਚ ਲੱਗੇ ਵੀ ਬੰਦੇ ਕਰੀ ਜਾਣਗੇ, ਬਾਈ ਫਿਰ ਤੇਰੇ ਖਿਆਲ ਦੇ ਮੁਤਾਬਕ ਕਿਹਨੂੰ ਵੋਟ ਪਾ ਦੇਣੀ ਚਾਹੀਦੀ ਆ? ਸਾਡੇ ਤਾਂ ਚੁਟਕਲੇ ਬਣੇ ਆ।
ਬੰਦਾ ਕਹਿੰਦੇ ਜੀ ਕਿ VOTING machine ਦੇ ਕੋਲੇ ਜਾ ਕੇ, EVM ਦੇ ਕੋਲੇ ਜਾ ਕੇ ਤੇ 10 ਮਿੰਟ ਬਾਹਰ ਹੀ ਨਾ ਨਿਕਲਿਆ। ਅਧਿਕਾਰੀ ਕਹਿੰਦੇ ਬਾਹਰ ਨਿਕਲ, ਵੋਟ ਕਿਉਂ ਨਹੀਂ ਪਾਉਂਦਾ? ਕਹਿੰਦਾ ਯਾਰ ਚੇਤਾ ਨਹੀਂ ਆ ਰਿਹਾ, ਰਾਤ ਬੋਤਲ ਕਿਹੜਾ ਦੇ ਕੇ ਗਿਆ ਸੀ। ਆਪਣੇ ਵਾਲੇ ਪਾਸੇ ਹੀ ਇਉਂ ਵੀ ਚੱਲਦਾ। ਸੋ ਲੋਕਾਂ ਨੂੰ ਸੁਜੱਗ ਹੋਣਾ ਪਊਗਾ, ਲੋਕਾਂ ਨੂੰ ਸੁਹਿਰਦ ਹੋਣਾ ਪਊਗਾ ਵੀ ਦੇਸ਼ ਦੇ ਵਿੱਚ, ਕਿਸੇ ਵੀ ਦੇਸ਼ ਦੇ ਵਿੱਚ ਸਰਕਾਰਾਂ ਕਿਵੇਂ ਬਣਦੀਆਂ, ਕਿਵੇਂ ਚੱਲਦੀਆਂ। ਕੱਲੇ ਕੱਲੇ ਬੰਦੇ ਨੂੰ ਆਪੋ ਆਪਣਾ ਫਰਜ਼ ਨਿਭਾਉਣਾ ਪਊਗਾ ਤਾਂ ਗੱਲ ਆ, ਨਹੀਂ ਤਾਂ ਫਿਰ ਜੋ ਖੌਰੂ ਖੱਪਾ ਚੱਲੀ ਜਾਂਦਾ, ਜਿਵੇਂ ਠਿੰਗ ਮਠਿੰਗੀ ਹੋਈ ਜਾਂਦੇ ਆ, ਇਹ ਕੰਮ ਚੱਲੀ ਜਾਣਾ। ਸੋ ਆਜੋ ਆਪਾਂ ਸੋਚੀਏ, ਵਿਚਾਰੀਏ, ਸਮਝੀਏ। ਜੇ ਨਿੱਕੇ ਨਿੱਕੇ ਦੇਸ਼ ਇੰਨੀ ਤਰੱਕੀ ਕਰ ਗਏ, ਮੈਂ ਕੱਲ੍ਹ ਇੱਕ ਬੰਦੇ ਨਾਲ ਗੱਲ ਕੀਤੀ, ਮੈਂ ਕਿਹਾ ਯਾਰ ਆਸਟ੍ਰੇਲੀਆ ਨੇ ਤਰੱਕੀ ਕਿੰਨੀ ਕੀਤੀ ਆ, ਤੇ ਕਹਿੰਦਾ ਆਬਾਦੀ ਵੀ ਤੇਰੀ ਬਹੁਤ ਛੋਟੀ ਆ, ਕਹਿੰਦਾ ਪੰਜਾਬ ਤੋਂ ਘੱਟ ਆਬਾਦੀ ਆ। ਮੈਂ ਕਿਹਾ ਫਿਰ ਤੂੰ ਇਕੱਲੇ ਪੰਜਾਬ ਤੇ ਹੀ ਆ ਜਾ, ਫਿਰ ਪੰਜਾਬ ਦੇ ਵਿੱਚ ਲੋਕ ਜ਼ਿੰਮੇਵਾਰੀ ਦਾ ਪਾਲਣ ਕਿਉਂ ਨਹੀਂ ਕਰਦੇ? ਉੱਥੇ ਧਰਮ ਦੇ ਨਾਂ ਤੇ ਸਿਰ ਪਾੜੀ ਜਾਂਦੇ ਆ, ਕੋਈ ਕਿਹੋ ਜਿਹਾ ਡਰਾਮਾ ਕਰੀ ਜਾਂਦਾ, ਮੈਨੂੰ ਢਿੱਡ ਬੰਨ੍ਹ ਕੇ, ਢਿੱਡ ਨਾਲ ਬੰਬ ਬੰਨ੍ਹ ਕੇ ਮੈਨੂੰ ਪਰਲੇ ਪਾਰ ਭੇਜ ਦਿਓ, ਕੋਈ ਕਿਸੇ ਦੇ ਮੂਹਰੇ ਕੁਝ ਹੋਰ ਗਾਲਾਂ ਕੱਢੀ ਜਾਂਦਾ, ਕੋਈ ਫੇਸਬੁੱਕ ਤੇ ਲੱਗਾ ਪਿਆ। ਜਿੰਨੇ ਜਹਾਨ ਦੇ ਪੁੱਠੇ ਸਿੱਧੇ ਕੰਮ ਕਰਦੇ ਆਪਾਂ, ਜੇ ਆਪਾਂ ਸਾਰੇ ਜਣਿਆਂ ਨੇ ਵਾਤਾਵਰਨ ਬਚਾਇਆ ਹੋਵੇ ਜਿਵੇਂ ਕਿ ਗੋਰਿਆਂ ਨੇ ਬਚਾਇਆ, ਤੇ ਗੱਲ ਹੋਰ ਹੋਵੇ। ਫਿਰ ਆਪਾਂ ਇਕੱਲੇ ਪੰਜਾਬ ਦੇ ਪਿੰਡਾਂ ਦੀ ਗੱਲ ਕਰ ਲਈਏ, ਇੱਕ ਇੱਕ ਪਿੰਡ ਦੀ ਗੱਲ ਕਰ ਲਈਏ, ਪਿੰਡ ਦੇ ਵਿੱਚ ਤਾਂ 2000 ਆਬਾਦੀ, 3000 ਆ, ਪਰ ਆਪਾਂ ਉੱਥੇ ਵੀ ਸਿਰ ਨਹੀਂ ਜੋੜ ਕੇ ਚੱਲਦੇ। ਸੋ ਬਹੁਤ ਫਰਕ ਆ, ਸੁਭਾਅ ਦੇ ਵਿੱਚ ਫਰਕ ਆ, ਜੀਨਸ ਦੇ ਵਿੱਚ ਵੀ ਫਰਕ ਆ, ਮੈਨੂੰ ਇਹ ਲੱਗਦਾ ਨਿੱਜੀ ਤੌਰ ਤੇ। ਬਾਕੀ ਚਲੋ ਸਭ ਦਾ ਆਪੋ ਆਪਣਾ ਤਰੀਕਾ ਹੈਗਾ ਸੋਚਣ ਦਾ, ਵਿਚਾਰਨ ਦਾ, ਸਮਝਣ ਦਾ। ਮਿਹਰਬਾਨੀ।